ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ, ਪਾਤੜਾਂ ਸਨ ਸਿਟੀ ਦੇ ਵਿੱਚ ਮੌਜੂਦ ਸੀ। ਗੱਲ ਕੀਤੀ ਜਾਵੇ, ਅੱਜ ਅਸੀਂ ਜਾਣੀ ਕਿ ਦੋ ਘਰਾਂ ਦੇ ਵਿੱਚ ਜਾ ਕੇ ਆਏ ਹਾਂ। ਹੁਣ ਫਿਲਹਾਲ ਜਿਹੜੀ ਅਸੀਂ ਇੱਥੇ ਵੀ ਇੱਕ ਘਰ ਪਹੁੰਚੇ ਹਾਂ, ਮੇਰੇ ਨਾਲ ਇੱਕ ਗੁੜੀਆ ਬੈਠੀ ਵੀ ਤੁਸੀਂ ਦੇਖ ਰਹੇ ਹੋ। ਇੱਕ ਬਹੁਤ ਵੱਡੀ ਗੱਲ ਦੇਖਣ ਦੇ ਵਿੱਚ ਆ ਰਹੀ ਹੈ, ਕਿਉਂਕਿ ਕਿਤੇ ਤਾਂ ਲੋਕਾਂ ਦੇ ਵਿੱਚ ਦੌੜ ਲੱਗੀ ਹੋਈ ਹੈ ਵੀ ਆਪਾਂ ਬਾਹਰ ਜਾਣਾ ਆ, ਪਲੱਸ 2 ਕੀਤੀ, ਆਈਲੈਟਸ ਕੀਤੀ, ਫੋਰਨ ਜਾਣਾ ਆ। ਬਟ ਜਦੋਂ ਇੱਦਾਂ ਦੀਆਂ ਆਪਾਂ ਬੱਚੀਆਂ ਦੇਖਦੇ ਹਾਂ ਨਾ, ਤਾਂ ਮਨ ਦੇ ਵਿੱਚ ਹੋਰ ਵੀ ਵਿਚਾਰ ਜਿਹੜੇ ਹੁੰਦੇ ਵੀ ਆਪਣੇ ਇੱਥੇ ਰਹਿ ਕੇ ਵੀ, ਪੰਜਾਬ ਦੇ ਵਿੱਚ ਵੀ ਜਿਹਦੇ ਵਿੱਚ ਕੋਈ ਜਜ਼ਬਾ, ਜਨੂੰਨ ਹੈ ਕੁਛ ਕਰਨ ਦਾ, ਉਹ ਇੱਥੇ ਰਹਿ ਕੇ ਵੀ ਬਹੁਤ ਕੁਛ ਕਰ ਸਕਦਾ ਹੈ। ਪਹਿਲਾਂ ਵੀ ਇੱਕ ਜਿਹੜੀ ਖਬਰ ਮੈਂ ਸਾਂਝੀ ਕੀਤੀ ਹੈ, ਉਹ ਤੁਸੀਂ ਦੇਖਿਆ ਵੀ ਇੱਕ ਜੱਜ ਬਣ ਕੇ ਆਪਣੀ ਜਿਹੜੀ ਪਾਤੜਾਂ ਦੀ ਧੀ ਹੈ ਉਹ ਆਈ ਹੈ। ਔਰ ਨਾਲ ਹੀ ਕੁਛ ਅੱਗੇ ਥੋੜ੍ਹੀ ਦੂਰੀ 'ਤੇ ਇੱਕ ਘਰ ਹੋਰ ਵੀ ਹੈਗਾ ਹੈ। ਇਹਨਾਂ ਨਾਲ ਸਾਡੀ ਵੈਸੇ ਹੀ ਮੁਲਾਕਾਤ ਜਾਣੀ ਕਿ ਰਸਤੇ ਦੇ ਵਿੱਚ ਹੋਈ, ਲੇਕਿਨ ਇਹਨਾਂ ਨਾਲ ਅਸੀਂ ਜਦੋਂ ਗੱਲਬਾਤ ਕੀਤੀ, ਇਹ ਵੀ ਜਿਹੜੀ ਆਪਣੀ ਬੱਚੀ ਹੈਗੀ ਹੈ ਬਹੁਤ ਇੰਟੈਲੀਜੈਂਟ ਬੱਚੀ ਹੈਗੀ ਕਿ ਇਹਨਾਂ ਵੱਲੋਂ ਨੀਟ ਦਾ ਯਾਨੀ ਕਿ ਪੇਪਰ ਯਾਨੀ ਕਿ ਪਾਸ ਕਰ ਲਿੱਤਾ ਗਿਆ ਹੈ ਔਰ ਇਹਨਾਂ ਦੀ ਐਡਮਿਸ਼ਨ ਫਿਲਹਾਲ ਦੀ ਕਰੀ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਹੋ ਗਈ ਔਰ ਜਰਨੀ MBBS ਦੀ ਇਹ ਸਟਾਰਟ ਕੀਤੀ ਹੈ ਇਹਨਾਂ ਵੱਲੋਂ। ਔਰ ਕਿੰਨੀ ਜਰਨੀ ਹੈ ਹੋਰ ਇਹਨਾਂ ਦੀ, ਕੀ ਕੀ ਇਹਨਾਂ ਨੇ ਹੋਰ ਮਿਹਨਤਾਂ ਕਰਨੀਆਂ ਨੇ ਔਰ ਕਦੋਂ ਇਹਨਾਂ ਦੇ ਨਾਮ ਦੇ ਅੱਗੇ ਡਾਕਟਰ ਜਾਂ MBBS ਲੱਗੂਗਾ, ਉਹ ਜਿਹੜੀ ਅਸੀਂ ਜਾਣਕਾਰੀ ਇਹਨਾਂ ਤੋਂ ਲਵਾਂਗੇ। ਕਿੱਦਾਂ ਇਹ ਏਜ ਬਿਲਕੁਲ ਛੋਟੀ ਜਿਹੀ ਏਜ ਹੈਗੀ ਕੁੜੀ ਦੀ, ਹੈ ਨਾ? ਔਰ ਸਾਰੀਆਂ ਗੱਲਾਂ ਬਾਤਾਂ ਕਰਦੇ ਪਏ ਬੱਚੀ ਦੇ ਨਾਲ, ਇਹਨਾਂ ਦੇ ਜ਼ੁਬਾਨੀ ਸੁਣਦੇ ਹਾਂ ਵੀ ਇਹਨਾਂ ਦਾ ਏਮ ਅੱਗੇ ਕੀ ਹੈ, ਕਿੱਦਾਂ ਇਹਨਾਂ ਨੂੰ ਸ਼ੌਂਕ ਲੱਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਬੇਟਾ?
ਸਲੋਨੀ।
ਅੱਛਾ ਬੇਟਾ, ਮੈਨੂੰ ਐਂ ਦੱਸੋ ਵੀ ਇਹ ਜਿਹੜਾ ਤੁਸੀਂ ਹੁਣ ਪੇਪਰ ਕਲੀਅਰ ਕੀਤਾ ਆ, ਇਹ ਪੇਪਰ ਦੇ ਵਿੱਚ ਕਿੰਨੇ ਕੁ ਸਟੂਡੈਂਟ ਆਏ ਔਰ ਇਹ ਪੇਪਰ ਕਲੀਅਰ ਕਰਨ ਤੋਂ ਬਾਅਦ ਅੱਗੇ ਜਿਹੜੀ ਜਰਨੀ ਹੈ ਤੁਹਾਡੀ ਉਹ ਕਿੱਦਾਂ ਸਟਾਰਟ ਹੋਣੀ ਹੈ, ਕਿੰਨੇ ਸਾਲ ਦੀ ਹੈਗੀ ਆ ਔਰ ਤੁਹਾਡਾ ਜਿਹੜਾ ਇਸ ਜਰਨੀ ਤੋਂ ਬਾਅਦ ਤੁਹਾਡਾ ਜਿਹੜਾ ਏਮ ਹੈ ਉਹ ਕਿਹੜਾ ਹੈਗਾ ਆ?
ਇਹ ਜਰਨੀ ਮੈਂ ਸਭ ਤੋਂ ਪਹਿਲਾਂ ਵੇਦਾਂਤੂ 'ਚ ਕੋਚਿੰਗ ਲਈ ਸੀ। ਉਹ ਤੋਂ ਬਾਅਦ ਮੈंने ਪੇਪਰ ਦਿੱਤਾ ਸੀ ਤਾਂ 4 ਮਈ ਦਾ ਪੇਪਰ ਸੀ। ਪੇਪਰ ਇਸ ਵਾਰ ਬਹੁਤ ਜ਼ਿਆਦਾ ਟਫ ਆਇਆ ਸੀ।
ਠੀਕ ਹੈ।
ਅਤੇ ਜਿਹੜੀ ਇਹਦੀ ਜਰਨੀ ਆ ਉਹ 5.5 ਇਅਰਸ ਦੀ ਹੈ।
ਓਕੇ।
ਅਤੇ ਉਸ ਤੋਂ ਬਾਅਦ ਮੈंने ਆਪਣੀ MBBS complete ਕਰਨ ਤੋਂ ਬਾਅਦ ਅੱਗੇ MD ਕਰਨੀ ਹੈ।
ਵੀ ਯਾਨੀ ਕਿ 5 ਸਾਲ ਦੀ ਸਟੱਡੀ ਹੋਰ ਕਰਨ ਤੋਂ ਬਾਅਦ ਯਾਨੀ ਕਿ ਡਾਕਟਰ ਯਾਨੀ ਕਿ ਤੁਸੀਂ ਬਣਨ ਦਾ ਜਿਹੜਾ ਏਮ ਹੈਗਾ ਤੁਹਾਡਾ।
ਹਾਂਜੀ।
ਹਨਾ, ਕੀ ਕੀ ਸੋਚ ਕੇ ਤੁਸੀਂ ਏਮ ਯਾਨੀ ਕਿ ਚੂਜ਼ ਕੀਤਾ? ਅੱਜ ਕੱਲ੍ਹ ਜੇ ਆਪਾਂ ਗੱਲ ਕੀਤੀ ਜਾਵੇ, ਹੈ ਨਾ ਰਾਜੇ, ਵੀ ਹਰ ਇੱਕ ਕੋਈ ਪਲੱਸ 2 ਕਰਨ ਤੋਂ ਬਾਅਦ ਜ਼ਿਆਦਾਤਰ ਮੈਂ ਦੇਖਦਾ ਹੁੰਦਾ ਆ ਵੀ ਲੋਕਾਂ ਦੇ ਵਿੱਚ ਜਿਹੜੀ ਸੋਚ ਹੈ ਵੀ ਆਪਾਂ ਪਲੱਸ 2 ਕੀਤੀ, ਆਈਲੈਟਸ ਕੀਤੀ ਔਰ ਵੀਜ਼ਾ ਲਵਾਇਆ, ਆਪਾਂ ਕੈਨੇਡਾ ਜਾਣਾ ਹੈ, ਅਮਰੀਕਾ ਜਾਣਾ। ਵੀ ਤੁਹਾਡੇ ਮਨ ਦੇ ਵਿੱਚ ਕਿੱਦਾਂ ਹੈ, ਕੀ ਵਿਚਾਰ ਨਹੀਂ?
ਮੈਨੂੰ ਬਾਹਰ ਜਾਣਾ ਬਿਲਕੁਲ ਪਸੰਦ ਨਹੀਂ ਹੈਗਾ। ਮੈਨੂੰ ਸੀ ਮੈंने ਆਪਣੇ ਘਰੇ ਰਹਿ ਕੇ, ਇੰਡੀਆ 'ਚ ਰਹਿ ਕੇ ਕੁਝ ਕਰਨਾ ਹੈ।
ਜੇ ਕੱਲ੍ਹ ਨੂੰ ਤੁਸੀਂ ਡਾਕਟਰ ਵੀ ਬਣਦੇ ਹੋ, ਇੱਕ ਵੱਡੀ ਲੋਕਾਂ ਦੀ ਸੇਵਾ ਵੀ ਹੁੰਦੀ।
ਹਾਂਜੀ, ਉਹ ਵੀ ਹੈਗਾ।
ਤੇ ਮਾਂ ਪਿਓ ਦਾ ਕਿੰਨਾ ਕੁ ਤੁਹਾਡੇ ਨਾਲ ਸਪੋਰਟ ਹੈਗੀ? ਉਹਨਾਂ ਦੀ ਯਾਨੀ ਕਿ ਚੋਇਸ ਸੀ ਇਹ ਤੁਸੀਂ ਸਟੱਡੀ ਕਰੋ ਜਾਂ ਤੁਹਾਡਾ ਆਪਣਾ ਮਾਈਂਡ ਹੈ?
ਉਹਨਾਂ ਦੀ ਪੂਰੀ ਸਪੋਰਟ ਸੀ। ਮੇਰਾ ਖੁਦ ਦਾ ਮਾਈਂਡ ਸੀ ਵੀ ਮੈंने MBBS ਕਰਨੀ ਹੈ ਅਤੇ ਡਾਕਟਰ ਬਣਨਾ ਹੈ।
ਤੇ ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਐਡਮਿਸ਼ਨ ਲਈ ਹੈ, ਓਪਨਲੀ ਐਨ ਵਧੀਆ ਖੁੱਲ੍ਹ ਕੇ ਬੋਲੋ, ਤੁਸੀਂ ਡਰਨਾ ਨਹੀਂ ਹੈਗਾ, ਆਪਾਂ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਗੱਲਾਂ ਬਾਤਾਂ ਕਰਨੇ ਹਨਾ। ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਮੰਨ ਲਓ ਤੁਹਾਡੀ ਉੱਥੇ ਹੋ ਗਈ ਹੈ, ਤਾਂ ਜ਼ਿਆਦਾ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਆਏਗੀ ਤੁਹਾਨੂੰ ਉੱਥੇ ਸਟੱਡੀ ਜਿਹੜੀ ਤੁਸੀਂ ਕਰਨੀ ਹੈ?
ਨਹੀਂ, ਵੈਸੇ ਹੋਰ ਕੋਈ ਦਿੱਕਤ ਨਹੀਂ ਹੈਗੀ, ਕਾਲਜ ਵੀ ਬਹੁਤ ਅੱਛਾ ਹੈ। ਬਸ ਮੇਨ ਦਿੱਕਤ ਹੈ ਕਿ ਆਉਣ ਜਾਣ ਦੀ ਹੈ, ਹੋਰ ਕੋਈ ਦਿੱਕਤ ਨਹੀਂ ਹੈਗੀ ਉੱਥੇ ਵੀ।
ਤੇ ਜੇ ਇੱਦਾਂ ਵੀ ਆਪਸ਼ਨ ਹੁੰਦੇ ਆ ਵੀ ਜਿੱਦਾਂ ਉੱਥੋਂ ਦੀ ਜਿਹੜੀ ਪੋਸਟਿੰਗ ਹੈ ਤੁਹਾਡੀ ਇੱਥੇ ਨੇੜੇ ਤੋਂ ਹੋ ਜਾਏ, ਜਿਵੇਂ ਪਟਿਆਲਾ ਹੋ ਗਿਆ?
ਹਾਂਜੀ, ਹੈਗੀ, ਕਾਉਂਸਲਿੰਗਸ ਚੱਲ ਰਹੀਆਂ ਨੇ, ਭਰ ਰੱਖੀਆਂ ਨੇ, ਦੇਖੋ ਜੀ ਕੀ ਬਣਦਾ।
ਤੇ ਘਰਦਿਆਂ ਦਾ ਗੱਲ ਕੀਤੀ ਜਾਵੇ, ਮਾਂ ਪਿਓ ਹਨਾ, ਮੰਮੀ ਦਾ, ਡੈਡੀ ਦਾ, ਕਿੰਨੀ ਕੁ ਸਪੋਰਟ ਹੈ ਤੁਹਾਨੂੰ?
ਉਹਨਾਂ ਨੇ ਤਾਂ ਪੂਰਾ ਸਪੋਰਟ ਕੀਤਾ ਸੀ। ਜਿਵੇਂ ਲਾਸਟ ਈਅਰ ਮੇਰਾ ਪੇਪਰ ਕਲੀਅਰ ਨਹੀਂ ਹੋਇਆ ਸੀ ਤੇ ਉਹਨਾਂ ਨੇ ਕਿਹਾ ਚੱਲ ਕੋਈ ਨਹੀਂ, ਡਰੋਪ ਲੈ ਲੈ। ਨਾ ਉਹਨਾਂ ਨੇ ਕੋਈ ਡਾਂਟਿਆ ਮੈਨੂੰ ਵੀ ਪੇਪਰ ਕਿਉਂ ਨਹੀਂ ਕਲੀਅਰ ਹੋਇਆ ਹੈਗਾ। ਪੂਰਾ ਸਪੋਰਟ ਕੀਤਾ ਸੀ ਉਹਨਾਂ ਨੇ।
ਤੇ ਹੁਣ ਸਟੱਡੀ ਦੇ ਵਿੱਚ ਕਿੰਨਾ ਕੁ ਟਾਈਮ ਦਿੰਦੇ ਹੋ, ਕਿੰਨੀ ਕੁ ਮਿਹਨਤ ਇਹਦੇ ਵਿੱਚ ਸਟੱਡੀ ਦੀ ਹੁੰਦੀ ਹੈ?
ਅਜੇ ਮੇਰੀ ਕਲਾਸਿਸ ਸਟਾਰਟ ਨਹੀਂ ਹੋਈਆਂ ਹੈਗੀਆਂ, ਹੁਣ ਦੇਖੋ ਅੱਗੇ ਜਿਵੇਂ ਜਰਨੀ ਸਟਾਰਟ ਹੁੰਦੀ ਹੈ, ਬਟ ਜਦ ਇੱਕ ਪੇਪਰ ਦੀ ਤਿਆਰੀ ਕਰਦੇ, ਉਹਦੇ ਲਈ ਕਾਫੀ ਐਫਰਟਸ ਮਾਰਨੇ ਪੈਂਦੇ ਨੇ।
ਬਿਲਕੁਲ ਹਨਾ।
ਹਾਂਜੀ।
ਜੇ ਕੁਝ ਪਾਣਾ ਹੈ, ਹਾਸਲ ਕਰਨਾ ਹੈ ਤਾਂ
ਕਰਨਾ ਵੀ ਪਊਗਾ ਉਹਦੇ ਲਈ ਆਪਾਂ ਨੂੰ।
ਬੰਦੇ 'ਚ ਲਗਨ ਹੋਣੀ ਚਾਹੀਦੀ ਹੈ ਹਨਾ, ਵੀ ਮੈਂ ਇੱਕ ਜਿੱਦਾਂ ਤੁਹਾਡਾ ਏਮ ਹੈ ਹਨਾ ਵੀ MBBS doctor ਬਣਨਾ ਹੈ, ਤਾਂ ਏਮ ਜਿਹਦੇ ਇਨਸਾਨ ਦਾ ਹੋਵੇ ਤਾਂ ਜ਼ਰੂਰ ਮੈਨੂੰ ਲੱਗਦਾ ਵੀ ਉਹ ਜ਼ਰੂਰ ਕਿਤੇ ਨਾ
ਅਚੀਵ ਹੋ ਹੀ ਜਾਂਦਾ।
ਤੇ ਕਦੇ ਪੇਰੈਂਟਸ ਨੇ ਨਹੀਂ ਕਿਹਾ ਵੀ ਛੱਡੋ ਖਹਿੜਾ, ਵੀ ਚਲੋ ਤੁਸੀਂ ਪਲੱਸ 2 ਕਰੋ ਤੇ ਆਪਣਾ ਕੋਈ ਨਾ ਕੋਈ ਫੋਰਨ ਦੀ ਜਾਂ ਕੋਈ ਹੋਰ ਕੋਈ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹਨਾਂ ਨੇ ਬਹੁਤ ਸਪੋਰਟ ਕੀਤਾ, ਜੋ ਕਰਨਾ ਕਰ ਤੂੰ। ਹਾਂਜੀ।
ਆਪਣੀ ਵੈਸੇ ਵੀ ਗੱਲ ਕੀਤੀ ਜਾਵੇ ਨਾ, ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਕਿਉਂਕਿ ਕੁੜੀਆਂ ਜਿਹੜੀਆਂ ਨਾ ਸਭ ਤੋਂ ਜ਼ਿਆਦਾ ਮੱਲਾਂ ਮਾਰਦੀਆਂ ਪਈਆਂ ਨੇ ਇਸ ਟਾਈਮ, ਚਾਹੇ ਉਹ ਸਟੱਡੀ ਹੈ, ਚਾਹੇ ਕਿਸੇ ਵੀ ਹੈ ਨਾ। ਹੁਣ ਪਿੱਛੇ ਵੀ ਜਿਹੜੀ ਖਬਰ ਲੈ ਕੇ ਆਏ ਹਾਂ, 24,000 ਕੁਛ ਸਟੂਡੈਂਟਸ, ਜਿਨ੍ਹਾਂ ਦੇ ਵਿੱਚੋਂ 11 ਹਨਾ ਜੱਜ ਬਣੇ ਨੇ ਹਨਾ, ਤੇ ਉਹਨਾਂ ਦੇ ਵਿੱਚ ਵੀ ਜ਼ਿਆਦਾਤਰ ਕੁੜੀਆਂ ਹੀ ਹੈਗੀਆਂ ਨੇ। ਔਰ ਇਹ ਵੀ ਆਪਣੀ ਛੋਟੀ ਜਿਹੀ ਇੱਕ ਗੁੜੀਆ ਹੈਗੀ ਜਿਹੜੀ ਆ, ਦੇਖੋ ਏਜ ਕਿੰਨੀ ਹੈ ਇਹਦੀ ਹੈ ਨਾ, ਔਰ ਕਿੰਨੇ ਵੱਡੇ ਸੁਪਨੇ ਇਹਨਾਂ ਦੇ ਹੈਗੇ ਆ। ਜਦੋਂ ਇੱਦਾਂ ਦੇ ਸੁਪਨੇ ਹੋਣਗੇ ਤਾਂ ਕਿਉਂ ਨਹੀਂ, ਕਾਬਲੀਅਤ ਜਿਹੜੀ ਹੈ ਹੋਣੀ ਚਾਹੀਦੀ ਹੈ, ਤਾਂ ਆਪਣੇ ਆਪ ਜਿਹੜੇ ਸਾਰੇ ਰਸਤੇ ਸਾਫ਼ ਹੁੰਦੇ ਜਾਂਦੇ ਆ ਹੈ ਨਾ, ਆਪਣੇ ਆਪ ਜਿਹੜੀ ਕਿ ਮੰਜ਼ਿਲ ਮਿਲਦੀ ਹੁੰਦੀ ਹੈ। ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੀ ਏਜ ਦੇ ਨੇ ਹੈ ਨਾ, ਕੁਛ ਵੀ ਸਟੱਡੀ ਕਰਕੇ ਉਹ ਵੀ ਕਰਨ ਜਾਂ ਕੋਈ ਬਾਹਰ ਜਾਣ ਜਾਂ ਕੀ, ਉਹਨਾਂ ਦਾ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਪਾਂ ਬਾਹਰ ਜਾ ਕੇ ਵੀ ਇੰਨੀ ਮਿਹਨਤ ਕਰਦੇ ਹਾਂ, ਆਪਾਂ ਉਰੇ ਰਹਿ ਕੇ ਵੀ ਕਰ ਸਕਦੇ ਹਾਂ ਉਨੀ ਮਿਹਨਤ। ਆਪਾਂ ਨੂੰ ਬਾਹਰ ਜਾ ਕੇ ਐਂ ਲੱਗਦਾ ਆਪਾਂ ਨੂੰ ਬਹੁਤ ਕੁਝ ਮਿਲ ਰਿਹਾ। ਆਪਾਂ ਘਰ ਉਰੇ ਵੀ ਤਾਂ ਦੇਖੋ, ਆਪਾਂ ਆਪਣੇ ਘਰਦਿਆਂ ਨਾਲ ਰਹਿੰਦੇ ਹਾਂ ਉਰੇ, ਬਲਕਿ ਉਹਨਾਂ ਦੀ ਸਪੋਰਟ ਜ਼ਿਆਦਾ ਹੁੰਦੀ ਹੈ। ਉੱਥੇ ਆਪਾਂ ਇਕੱਲੇ ਰਹਿੰਦੇ ਹਾਂ, ਕੁਛ ਹੋ ਜੇ, ਬਿਮਾਰ ਹੋ ਜਾਈਏ, ਕੋਈ ਨਹੀਂ ਹੁੰਦਾ ਸੰਭਾਲਣ ਲਈ। ਉਰੇ ਆਪਾਂ ਨੂੰ ਸਾਰਾ ਸਪੋਰਟ ਕਰ ਰਹੇ ਨੇ, ਆਪਾਂ ਨੂੰ ਬੈੱਡ 'ਤੇ ਬੈਠੇ ਸਭ ਕੁਝ ਮਿਲਦਾ।
ਬਿਲਕੁਲ ਹਨਾ।
ਤੇ ਇਹ ਤੋਂ ਚੰਗਾ ਤਾਂ ਆਪਾਂ ਉਰੇ ਸਿਰਫ ਪੜ੍ਹਾਈ ਦਾ ਕੰਮ ਕਰਨਾ ਮੇਨ ਤਾਂ, ਉਹ ਤਾਂ ਆਪਾਂ ਉਰੇ ਰਹਿ ਕੇ ਵੀ ਕਰ ਸਕਦੇ ਹਾਂ।
ਹਨਾ, ਜੇ ਪੜ੍ਹਨਾ ਹੋਵੇ ਜਾਂ ਕਿਤੇ ਵੀ ਕੋਈ ਵੀ ਏਡੀ ਵੱਡੀ ਗੱਲ ਨਹੀਂ ਹੈਗੀ ਵੀ ਜੇ ਪੜ੍ਹਾਈ ਕਰਾਂਗੇ ਤਾਂ ਕਿਤੇ ਵੀ ਓਬਵੀਅਸਲੀ ਹੈ ਜੋਬ ਮਿਲੂਗੀ।
ਹਾਂਜੀ, ਇਹ ਤਾਂ ਹੈ ਹੀ ਹੈ।
ਮਿਲਣੀ ਹੈ ਨਾ, ਕਾਬਲੀਅਤ ਹੋਣੀ ਚਾਹੀਦੀ।
ਹਾਂਜੀ, ਬਿਲਕੁਲ।
ਹੋਰ ਕੀ ਕਹਿਣਾ ਚਾਹੋਗੇ?
ਹੋਰ ਤਾਂ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ, ਜੇ ਤੁਸੀਂ ਕੁਛ ਕਰਨਾ ਉਹਦੇ ਲਈ ਕੁਛ ਖੋਣਾ ਵੀ ਪਊਗਾ, ਜੀ ਲਾ ਕੇ ਕਰੋਗੇ ਤਾਂ ਮਿਲ ਵੀ ਜਾਊਗਾ।
ਤੁਸੀਂ ਦੇਖਿਆ, ਛੋਟੀ ਜਿਹੀ ਕੁੜੀ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ, ਕਿੰਨੇ ਵੱਡੇ ਸੁਪਨੇ ਹੈਗੇ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਨਾਲ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਐਦਾਂ ਦੇ ਏਮ, ਐਦਾਂ ਦੇ ਸੁਪਨੇ ਜਿਹੜੇ ਨੇ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਕਿਉਂਕਿ ਇੱਥੇ ਰਹਿ ਕੇ ਵੀ ਬਹੁਤ ਕੁਛ ਹੈ। ਅੱਜ ਜਿਹੜੀ ਇਹਨਾਂ ਨਾਲ ਵੀ ਗੱਲ ਕੀਤੀ, ਬੜੀ ਖੁਸ਼ੀ ਹੁੰਦੀ ਹੈ, ਹੈ ਨਾ। ਇੱਕ ਛੋਟੀ ਬੱਚੀ ਆਪਣੀ ਹੈਗੀ ਹੈ। ਅਸੀਂ ਵੀ ਰੱਬ ਅੱਗੇ ਦੁਆ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ MBBS ਦੀ ਜਰਨੀ ਹੈਗੀ ਹੈ, ਉਹ ਜਲਦੀ ਤੋਂ ਜਲਦੀ ਇਹਦੀ ਕੰਪਲੀਟ ਹੋਵੇ ਔਰ ਉਸ ਤੋਂ ਬਾਅਦ ਇਹ ਸਾਡੀ ਜਿਹੜੀ ਛੋਟੀ ਜਿਹੀ ਭੈਣ ਹੈ, ਇਹ ਡਾਕਟਰ ਬਣੇ, ਹੈ ਨਾ, ਲੋਕਾਂ ਦੀ ਸੇਵਾ ਕਰੇ।
ਦੇ ਬਾਰੇ।
ਮੇਰਾ ਆਪਣਾ ਨਾ ਇੱਕ ਐਵੇਂ ਹੈ ਜੀ ਵੀ ਬੱਚੇ ਨੂੰ ਡਾਕਟਰ ਬਣਾਉਣਾ ਪੈਸੇ ਕਮਾਉਣ ਲਈ ਨਹੀਂ ਬਣਾਉਣਾ ਹੈਗਾ। ਅੱਜ ਨਾ ਸਾਡੇ ਪਿੰਡਾਂ ਦੀਆਂ ਬੀਬੀਆਂ ਭੈਣਾਂ ਸ਼ਹਿਰ ਵਿੱਚ ਆਉਂਦੀਆਂ ਨੇ, ਬਹੁਤ ਪਰੇਸ਼ਾਨ ਹੁੰਦੀਆਂ ਨੇ। ਮੇਰੇ ਇੱਕ ਮਨ ਦੇ ਵਿੱਚ ਚਾਅ ਆ ਵੀ ਅਸੀਂ ਪਿੰਡਾਂ ਵਿੱਚ ਜਾ ਕੇ ਫ੍ਰੀ ਸੇਵਾ ਕਰਿਆ ਕਰੀਏ, ਵੀ ਬੀਬੀਆਂ ਨੂੰ ਹਫ਼ਤੇ ਸੰਡੇ ਨੂੰ ਜਾਂ ਮੰਡੇ ਨੂੰ 2 ਦਿਨ ਅਸੀਂ ਜਾਇਆ ਕਰੀਏ ਪਿੰਡਾਂ ਦੇ ਵਿੱਚ, ਤਾਂ ਉੱਥੇ ਫ੍ਰੀ ਅਸੀਂ ਵੀ ਉਹਨੂੰ ਚੈੱਕਅਪ ਕਰਿਆ ਕਰੀਏ। ਵੀ ਬੀਬੀਆਂ 100 ਆਉਂਦੀਆਂ ਨੇ, ਡਾਕਟਰ ਨੇ ਇੱਕ ਜਣੇ ਨੇ ਜਾਣਾ ਪਿੰਡ ਦੇ ਵਿੱਚ। ਵੀ 100 ਬੰਦੇ ਨੂੰ ਆਉਣਾ ਬਹੁਤ ਔਖਾ ਜੀ, ਬੱਸਾਂ ਦੇ ਵਿੱਚ ਬੜੀ ਪਰੇਸ਼ਾਨੀ ਆ, ਬੀਬੀਆਂ ਨੂੰ ਇੰਨੇ ਝਟਕਾਣੇ ਦਿੱਤੇ ਜਾਂਦੇ ਨੇ ਜੀ, ਬੁਰਾ ਹਾਲ ਹੈ ਜੀ ਅੱਜ ਦੇ ਉਹਦੇ ਵਿੱਚ। ਮੈਨੂੰ ਖੁਸ਼ੀ ਹੋਊਗੀ ਵੀ ਜਿਸ ਦਿਨ ਮੇਰੀ ਡਾਕਟਰ ਬਣ ਗਈ ਤਾਂ ਮੈਂ ਆਪਣੀ ਬੇਟੀ ਨੂੰ ਲੈ ਕੇ ਅਤੇ ਪਿੰਡ ਟੂ ਪਿੰਡ ਵੀ ਹਫ਼ਤੇ ਵਿੱਚ ਇੱਕ ਪਿੰਡ, ਦੂਜੇ ਹਫ਼ਤੇ ਦੂਜੇ ਪਿੰਡ, ਤਾਂ ਉਹਨੂੰ ਵੀ ਖੁਦ ਜਾ ਕੇ ਉਹਨਾਂ ਦੀ ਅਸੀਂ ਉਹ ਕਰਨੀ ਆ। ਸਾਡੇ ਪਰਿਵਾਰ ਦੇ ਵਿੱਚ ਇਹ ਪਹਿਲੀ ਬੇਟੀ ਹੈ ਜੀ ਜੋ ਇਸ ਲਾਈਨ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਇਹ ਬੇਟੇ ਵੀ ਰੋਟੀ ਤਾਂ ਭਗਵਾਨ ਦੇ ਦਿੰਦੇ ਨੇ ਜੀ, ਮਤਲਬ ਵੀ ਰੋਟੀ ਲਈ ਨਹੀਂ ਪੜ੍ਹਨਾ ਹੈਗਾ, ਵੀ ਗੋਡ ਗਿਫਟ ਤੁਹਾਨੂੰ ਮਿਲਿਆ, ਗੋਡ ਗਿਫਟ ਹੈ ਜੀ ਇਹ ਮਤਲਬ। ਅਤੇ ਵੀ ਤੁਸੀਂ ਅੱਗੇ ਕੁਛ ਨਵਾਂ ਸੋਚਣਾ। ਤਾਂ ਮੈਂ ਨਾ ਇੱਕ ਨਿਊਜ਼ ਪੜ੍ਹੀ ਸੀਗੀ ਵੈਸਟ ਬੰਗਾਲ ਦੀ, ਉਹਦੇ ਵਿੱਚ ਐਵੇਂ ਇੱਕ ਬੇਟੀ ਅਤੇ ਇੱਕ ਉਹਦਾ ਫਾਦਰ ਐਵੇਂ ਉਹ ਜਾਂਦੇ ਸੀਗੇ, ਤਾਂ ਉਹ 500 ਮਰੀਜ਼ ਰੋਜ਼ ਚੈੱਕ ਕਰਦੇ ਸੀ ਜੀ ਉਹ। ਤਾਂ ਉਹਨਾਂ ਨੇ ਇੱਕ ਸਿਰਫ ਆਪਣੀ 5 ਕੁ ਰੁਪਏ ਦੀ ਪਰਚੀ ਰੱਖੀ ਹੋਈ ਸੀ ਵੀ ਅਗਲੇ ਨੂੰ ਐਂ ਨਾ ਹੋਵੇ ਮੈਂ ਫ੍ਰੀ ਚੈੱਕਅਪ ਕਰਾ ਰਿਹਾ। ਤਾਂ ਮੈਨੂੰ ਐ ਵੀ ਸ਼ਾਇਦ ਮੈਂ ਪੰਜ ਵੀ ਇਸ ਟਾਈਮ ਡਾਕਟਰ ਬਣੂਗੀ ਤਾਂ ਵੀ।
ਕੁਛ ਨਾ ਕੁਛ ਤੁਸੀਂ
ਮੇਰਾ ਸ਼ੁਰੂ ਤੋਂ ਇਹੀ ਸੁਪਨਾ ਸੀ, ਮੇਰੀ ਬੇਟੀ ਡਾਕਟਰ ਬਣੇ ਜੀ। ਮੈਂ ਕਈ ਵਾਰ ਇਹਦੇ ਪਾਪਾ ਤੋਂ ਵੀ ਗਾਲਾਂ ਖਾ ਲੈਂਦੀ ਸੀ ਵੀ ਬੱਚੇ ਤੇ ਜ਼ਿਆਦਾ ਪ੍ਰੈਸ਼ਰ ਪਾ ਰਹੀ ਹੈ ਤੂੰ, ਪੜ੍ਹ ਪੜ੍ਹ ਹੀ। ਪਰ ਮੈਨੂੰ ਐਵੇਂ ਸੀ ਵੀ ਕਰ ਲੂਗੀ ਜੀ।
ਤੁਹਾਨੂੰ ਪੂਰਾ ਯਕੀਨ ਸੀਗਾ ਵੀ ਹੁਣ ਤੱਕ 19 ਸਾਲ ਦੀ ਬੇਟੀ ਦੀ ਏਜ ਹੈ, 19 ਸਾਲ ਦੀ ਉਮਰ ਦੇ ਵਿੱਚ ਨਾ ਨੀਟ ਦਾ ਪੇਪਰ ਜੋ ਕਲੀਅਰ ਕਰ ਲਿਆ, ਅੱਗੇ ਵੀ ਹੁਣ ਕਹਿਣਾ ਹੈ ਡਾਕਟਰ ਇਹਦੇ ਨਾਂ ਦੇ ਅੱਗੇ ਲੱਗੇਗਾ, ਤਾਂ ਤੁਹਾਨੂੰ ਕਿੰਨੀ ਕੁ ਜ਼ਿਆਦਾ ਖੁਸ਼ੀ ਆਪਾਂ ਕਹਿ ਦਈਏ ਹੁਣ ਅੱਗੇ ਹੋਏਗੀ ਜਾਂ ਕਿੰਨੀ
ਉਹਨੂੰ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਹੈਗੀ ਜੀ।
ਕਿੰਨਾ ਕੁ ਤੁਹਾਨੂੰ ਇਹਨਾਂ ਬੇਟੀ ਦੇ ਹੌਸਲਾ, ਕਿੰਨਾ ਕੁ ਜ਼ਿਆਦਾ ਤੁਹਾਨੂੰ
ਦੇਖੋ, ਪਹਿਲਾਂ ਤਾਂ ਮੈਨੂੰ ਭਗਵਾਨ ਤੇ ਹੌਸਲਾ ਹੈ ਵੀ ਜੋ ਕੁਝ ਕਰਨ ਵਾਲੇ ਆ ਭਗਵਾਨ ਹੈ ਜੀ, ਆਪਾਂ ਕੁਝ ਨਹੀਂ ਕਰ ਸਕਦੇ। ਫਿਰ ਮੇਰੀ ਬੇਟੀ ਤੇ ਵੀ ਜੋ ਕੁਝ ਕਰੂਗੀ ਬਹੁਤ ਵਧੀਆ ਹੈ। ਮੈਂ ਸੋਚ ਰਹੀ
ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਸੀ ਜਦੋਂ ਨਾ ਨੀਟ ਦਾ ਜਦੋਂ ਪੇਪਰ ਤੁਹਾਨੂੰ ਪਤਾ ਲੱਗਿਆ ਵੀ ਕਲੀਅਰ ਕਰ ਚੁੱਕੀ ਹੈ, ਰਿਜ਼ਲਟ ਆਇਆ?
ਮੈਂ ਭਗਵਾਨ ਨੂੰ ਨਾ ਹੀ ਆਪਾਂ ਕਹਿੰਦੇ thank you ਕਰਦੇ ਹਾਂ, ਪਰ ਮੇਰੀਆਂ ਅੱਖਾਂ 'ਚੋਂ ਪਾਣੀ ਸੀ ਜੀ, ਮੈਂ ਬਿਆਨ ਨਹੀਂ ਕਰ ਸਕਦੀ।